ਮੈਂ ਕਿਹਾ ਸਾਰਿਆਂ ਨੂੰ ਜੈ ਮਸੀਹ ਦੀ। ਓਕੇ, ਪ੍ਰਭੂ ਦੇ ਨਾਮ ਦੀ ਮਹਿਮਾ ਹੋ, ਸਾਰਾ ਜਲਾਲ ਪ੍ਰਭੂ ਨੂੰ ਮਿਲ ਜਾਏ। ਮਹਾਨ ਪਰਮੇਸ਼ਰ ਜੋ ਆਪਣੀ ਬਰਕਤ ਨਾਲ ਭਰ ਦਿੰਦੇ ਹਨ, ਉਸ ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਸੋ ਆਈਏ ਪਵਿੱਤਰ ਬਾਈਬਲ ਇਬਰਾਨੀਆਂ ਦੇ ਵਿੱਚ ਚੱਲਾਂਗੇ। ਤੇਰਾਂ ਪਾਠ, ਇਬਰਾਨੀਆਂ ਤੇਰਾਂ ਪਾਠ, ਉਹਦਾ ਸੱਤ ਵਚਨ ਔਰ ਸਤਾਰਾਂ ਵਚਨ, ਸੱਤ ਔਰ ਸਤਾਰਾਂ ਵਚਨ ਇਬਰਾਨੀਆਂ ਦੇ ਵਿੱਚ।
ਤੁਸੀਂ ਆਪਣੇ ਆਗੂਆਂ ਨੂੰ ਚੇਤੇ ਰੱਖੋ,
ਤੁਸੀਂ ਆਪਣੇ ਆਗੂਆਂ ਨੂੰ ਚੇਤੇ ਰੱਖੋ,
ਜਿਨ੍ਹਾਂ ਤੁਹਾਨੂੰ ਪਰਮੇਸ਼ਰ ਦਾ ਵਚਨ ਸੁਣਾਇਆ,
ਜਿਨ੍ਹਾਂ ਤੁਹਾਨੂੰ ਪਰਮੇਸ਼ਰ ਦਾ ਵਚਨ ਸੁਣਾਇਆ,
ਉਹਨਾਂ ਦੀ ਚਾਲ ਦੇ ਉੜਕ ਵੱਲ ਧਿਆਨ ਕਰਕੇ
ਉਹਨਾਂ ਦੀ ਚਾਲ ਦੀ ਉੜਕ ਵੱਲ ਧਿਆਨ ਕਰਕੇ
ਉਹਨਾਂ ਦੇ ਨਿਸ਼ਚਾ ਦੀ ਰੀਸ ਕਰੋ।
ਉਹਨਾਂ ਦੇ ਨਿਸ਼ਚੈ ਦੀ ਰੀਸ ਕਰੋ।
ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ
ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ
ਅਤੇ ਉਹਨਾਂ ਦੇ ਅਧੀਨ ਰਹੋ,
ਅਤੇ ਉਹਨਾਂ ਦੇ ਅਧੀਨ ਰਹੋ,
ਕਿਉਂ ਜੋ ਉਹ ਉਹਨਾਂ ਵਾਂਗੂ ਜਿਨ੍ਹਾਂ ਲੇਖਾ ਦੇਣਾ ਹੈ
ਉਹ ਉਹਨਾਂ ਵਾਂਗੂ ਜਿਨ੍ਹਾਂ ਲੇਖਾ ਦੇਣਾ ਹੈ,
ਤੁਹਾਡੀਆਂ ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਹਨ,
ਤੁਹਾਡੀਆਂ ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਹਨ।
ਕਿ ਉਹ ਇਹ ਕੰਮ ਆਨੰਦ ਨਾਲ ਕਰਨ, ਨਾ ਹੋ ਨਾ ਹੋਕੇ ਭਰ ਭਰ ਕੇ, ਕਿਉਂ ਜੋ ਇਹ ਤੁਹਾਡੇ ਲਈ ਲਾਭਵੰਤ ਨਹੀਂ।
ਭਈ ਉਹ ਇਹ ਕੰਮ ਆਨੰਦ ਨਾ ਕਰਨ, ਨਾ ਹੋਕੇ ਭਰ ਭਰ ਕੇ, ਇਹ ਤੁਹਾਡੇ ਲਈ ਲਾਭ ਦੀ ਗੱਲ ਨਹੀਂ। ਹਾਲੇਲੂਇਆ। ਬੋਲੋ ਯਿਸੂ ਮਸੀਹ ਕੇ ਨਾਮ ਕੀ। ਪ੍ਰਭੂ ਦੇ ਨਾਮ ਦੀ ਵਡਿਆਈ ਕਰਦੇ ਹਾਂ। ਪਰਮੇਸ਼ਰ ਦੇ ਪਵਿੱਤਰ ਵਚਨ ਚੋਂ ਅੱਜ ਅਸੀਂ ਸਿੱਖ ਰਹੇ ਹਾਂ ਕਿ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ, ਆਪਣੇ ਆਗੂਆਂ ਨੂੰ ਚੇਤੇ ਰੱਖੋ, ਦੁਆਵਾਂ 'ਚ ਚੇਤੇ ਰੱਖੋ, ਹਰ ਗੱਲ ਦੇ ਵਿੱਚ ਯਾਦ ਰੱਖੋ, ਦੁੱਖ ਸੁੱਖ ਦੇ ਵਿੱਚ ਯਾਦ ਰੱਖੋ ਔਰ ਆਗਿਆਕਾਰੀ ਕਰੋ। ਕਿਉਂਕਿ ਲਿਖਿਆ ਕਿ ਉਹਨਾਂ ਨੇ ਤੁਹਾਡੀਆਂ ਜਾਨਾਂ ਦੇ ਨਿਮਿਤ ਲੇਖਾ ਦੇਣਾ, ਪਰਮੇਸ਼ਰ ਦੇ ਸਾਹਮਣੇ ਲੇਖਾ ਦੇਣਾ ਉਹਨਾਂ ਨੇ ਕਿ ਪ੍ਰਭੂ ਆਹ ਜਿਹੜੀਆਂ ਆਤਮਾਵਾਂ ਨੇ, ਆਹ ਜਿਹੜੀਆਂ ਰੂਹਾਂ ਨੇ, ਪ੍ਰਭੂ ਇਹਨਾਂ ਲਈ ਮੈਂ ਦੁਆ ਕੀਤੀ ਆ, ਮਿਹਨਤ ਕੀਤੀ ਆ, ਇਹਨਾਂ ਨੂੰ ਬਪਤਿਸਮਾ ਦਿੱਤਾ, ਇਹਨਾਂ ਨੂੰ ਵਚਨ ਸੁਣਾਇਆ, ਇਹਨਾਂ ਨੂੰ ਬਾਰ-ਬਾਰ ਚੇਤਾਵਨੀ ਦਿੱਤੀ ਆ, ਪ੍ਰੇਰਿਆ ਇਹਨਾਂ ਨੂੰ ਵਚਨ ਦੇ ਨਾਲ, ਤਾਂ ਕਿ ਇਹ ਜਿਹੜੇ ਨੇ ਉਹ ਆ, ਸਹੀ ਰੀਤੀ ਨਾਲ ਆਤਮਿਕ ਜੀਵਨ 'ਚ ਚੱਲ ਸਕਣ, ਸਹੀ ਢੰਗ ਨਾਲ ਪ੍ਰਭੂ ਦੇ ਵਿੱਚ ਚੱਲ ਸਕਣ, ਪ੍ਰਭੂ ਦੀ ਮਹਿਮਾ ਕਰ ਸਕਣ। ਇਸ ਕਰਕੇ ਲਿਖਿਆ ਆਪਣੇ ਆਗੂਆਂ ਨੂੰ ਚੇਤੇ ਰੱਖੋ ਅਤੇ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ।
ਔਰ ਇਸ ਸੰਸਾਰ ਦੇ ਵਿੱਚ ਢੇਰਾਂ ਲੋਕ ਨੇ ਜਿਹੜੇ ਆਪਣੇ ਆਗੂਆਂ ਨੂੰ ਯਾਦ ਨਹੀਂ ਰੱਖਦੇ ਤੇ ਉਹਨਾਂ ਦੀ ਆਗਿਆਕਾਰੀ ਨਹੀਂ ਕਰਦੇ। ਇਬਰਾਨੀਆਂ ਸੱਤ ਵਚਨ ਤੇ ਸਤਾਰਾਂ ਵਚਨ ਇਹੀ ਦੱਸਦਾ, ਲਿਖਿਆ ਕਿ ਜੇ ਤੁਸੀਂ ਠੀਕ ਰੀਤੀ ਨਾਲ ਇਹ ਕੰਮ ਨਹੀਂ ਕਰਦੇ ਤੇ ਉਹ ਹੌਕੇ ਭਰਦੇ ਨੇ, ਉਹ ਹੌਕੇ ਭਰ ਭਰ ਕੇ ਜੀਂਦੇ ਨੇ। ਪਰ ਇਹ ਤੁਹਾਡੇ ਲਈ ਲਾਭ ਦੀ ਗੱਲ ਨਹੀਂ, ਇਹ ਤੁਹਾਡੇ ਲਈ ਚੰਗੀ ਗੱਲ ਨਹੀਂ ਕਿ ਜੇ ਤੁਹਾਡੇ ਆਗੂ ਹੌਕੇ ਭਰਨ ਜਾਂ ਉਹ ਪਰੇਸ਼ਾਨ ਰਹਿਣ ਜਾਂ ਉਹ ਦੁਖੀ ਰਹਿਣ ਤੁਹਾਡੇ ਕਾਰਨ। ਪਿਆਰਿਓ, ਠੀਕ ਰੀਤੀ ਨਾਲ ਚੱਲਣ ਦੀ ਜ਼ਰੂਰਤ ਹੈ ਸਾਨੂੰ। ਇਸ ਸੰਸਾਰ 'ਚ ਰਹਿੰਦਿਆਂ ਸਾਨੂੰ ਸਹੀ ਢੰਗ ਨਾਲ ਪਰਮੇਸ਼ਰ ਦੀ ਬੰਦਗੀ ਕਰਨ ਦੀ ਲੋੜ ਆ। ਬੰਦਗੀ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਅਗੂਏ ਜਾਂ ਤੁਹਾਡਾ ਪਰਮੇਸ਼ਰ ਤੁਹਾਡੇ ਤੋਂ ਦੁਖੀ ਰਵੇ। ਤੁਹਾਡੀ ਬੰਦਗੀ ਤੋਂ ਤੁਹਾਡੇ ਅਗੂਏ, ਤੁਹਾਡਾ ਪ੍ਰਭੂ ਪ੍ਰਸੰਨ ਹੋਵੇ ਕਿ ਤੁਸੀਂ ਇਹ ਬੰਦਗੀ ਕਰ ਰਹੇ ਹੋ। ਯਦੀ ਉਹ ਪ੍ਰਸੰਨ ਨਹੀਂ ਗਏ ਤੇ ਫਿਰ ਤੁਹਾਡੀ ਬੰਦਗੀ ਕਿਸ ਤਰ੍ਹਾਂ ਦੀ ਹੋਈ? ਫਿਰ ਤੁਸੀਂ ਬੰਦਗੀ ਕੀ ਕਰ ਰਹੇ ਹੋ? ਇਸ ਲਈ ਤੁਹਾਡੀ ਪ੍ਰਾਰਥਨਾ ਤੁਹਾਨੂੰ ਤਦ ਲੱਗੇਗੀ, ਤੁਹਾਡੇ ਦਾਨ ਚੰਦੇ ਭੇਂਟਾਂ ਤਦ ਲੱਗਣਗੀਆਂ ਜੇ ਤੁਸੀਂ ਠੀਕ ਰੀਤੀ ਨਾਲ ਆਪਣੇ ਆਗੂਆਂ ਨੂੰ ਚੇਤੇ ਰੱਖਦੇ ਹੋ ਤੇ ਆਪਣੇ ਆਗੂਆਂ ਨੂੰ ਉਹਨਾਂ ਉਹਨਾਂ ਦੀ ਆਗਿਆਕਾਰੀ ਕਰਦੇ ਹੋ। ਬਹੁਤ ਸਾਰੇ ਲੋਕਾਂ ਨੂੰ ਯਾਦ ਹੀ ਨਹੀਂ ਹੁੰਦਾ। ਆਪਣੇ ਆਗੂਆਂ ਲਈ ਦੁਆ ਕਰੋ, ਪ੍ਰਾਰਥਨਾ ਕਰੋ। ਜੇ ਤੁਸੀਂ ਪ੍ਰਾਰਥਨਾ 'ਚ ਚੇਤਾ ਰੱਖਦੇ ਹੋ, ਉਹਨਾਂ ਦੇ ਦੁੱਖ ਸੁੱਖ 'ਚ ਉਹਨਾਂ ਨੂੰ ਯਾਦ ਰੱਖਦੇ ਹੋ, ਤਾਂ ਪਰਮੇਸ਼ਰ ਵੱਲੋਂ ਤੁਹਾਨੂੰ ਬੜਾ ਆਸ਼ੀਰਵਾਦ ਮਿਲੇਗਾ, ਕਿਉਂਕਿ ਪਵਿੱਤਰ ਵਚਨ 'ਚ ਇੱਦਾਂ ਲਿਖਿਆ ਲਿਖਿਆ ਆਪਣੇ ਆਗੂਆਂ ਨੂੰ ਚੇਤੇ ਰੱਖੋ ਜਿਨ੍ਹਾਂ ਤੁਹਾਨੂੰ ਪਰਮੇਸ਼ਰ ਦਾ ਵਚਨ ਸੁਣਾਇਆ, ਉਹਨਾਂ ਦੀ ਚਾਲ ਦੇ ਉੜਕ ਵੱਲ ਧਿਆਨ ਕਰਕੇ ਉਹਨਾਂ ਦੀ ਨਿਸ਼ਚਾ ਦੀ ਰੀਸ ਕਰੋ। ਜਿਹੜਾ ਵਿਸ਼ਵਾਸ ਉਹਨਾਂ ਕੋਲ, ਉਸ ਵਿਸ਼ਵਾਸ ਦੀ ਰੀਸ ਕਰੋ। ਹਾਲੇਲੂਇਆ। ਉਸ ਵਿਸ਼ਵਾਸ ਦੀ ਕੀ ਕਰੋ? ਰੀਸ ਕਰੋ। ਜਿਹੜਾ ਜਿਹੜਾ ਉਹਨਾਂ ਨੇ ਪਰਮੇਸ਼ਰ ਤੇ ਵਿਸ਼ਵਾਸ ਕਰਦੇ ਨੇ, ਉਸ ਵਿਸ਼ਵਾਸ ਦੀ ਰੀਸ ਕਰੋ। ਇਹਨੂੰ ਇਹਨੂੰ ਪਿੱਛੇ ਕਰ ਦਿਓ ਥੋੜ੍ਹਾ ਜਿਹਾ, ਇਹਨੂੰ ਪਿੱਛੇ ਕਰ ਦਿਓ, ਇੱਥੇ ਲਿਆਓ। ਉਸ ਵਿਸ਼ਵਾਸ ਦੀ ਰੀਸ ਕਰੋ ਜਿਹੜਾ ਵਿਸ਼ਵਾਸ ਉਹ ਪਰਮੇਸ਼ਰ ਤੇ ਕਰਦੇ ਨੇ। ਮੇਰੀ ਰੀਸ ਨਹੀਂ ਕਰਨੀ, ਜਿਹੜਾ ਵਿਸ਼ਵਾਸ ਮੈਨੂੰ ਪ੍ਰਭੂ ਤੇ ਆ, ਤੁਸੀਂ ਵੀ ਉਸੇ ਤਰ੍ਹਾਂ ਵਿਸ਼ਵਾਸ ਕਰੋ। ਜਿੱਦਾਂ ਮੈਂ ਪ੍ਰਭੂ ਪਰਮੇਸ਼ਰ ਤੇ ਵਿਸ਼ਵਾਸ ਕਰਦਾ, ਤਿਵੇਂ ਤੁਸੀਂ ਵੀ ਉੱਦਾਂ ਹੀ ਵਿਸ਼ਵਾਸ ਕਰਕੇ ਉਹ ਰੀਸ ਕਰੋ, ਉਹ ਵਾਲੀ ਰੀਸ ਕਰੋ, ਵਿਸ਼ਵਾਸ ਦੀ ਰੀਸ ਕਰੋ। ਅਬਰਾਹਮ ਨੇ ਵਿਸ਼ਵਾਸ ਕੀਤਾ, ਅਬਰਾਹਮ ਦੇ ਉਸ ਵਿਸ਼ਵਾਸ ਦੀ ਰੀਸ ਕਰੋ।
ਪਰ ਅਸੀਂ ਕੁਝ ਹੋਰ ਹੀ ਨਕਲ ਕਰਦੇ ਹਾਂ, ਅਸੀਂ ਕੁਝ ਹੋਰ ਹੀ ਕਾਪੀ ਕਰਦੇ ਹਾਂ, ਉਹ ਗਲਤ ਆ। ਅੱਜ ਜੋ ਕਾਪੀ ਹੋ ਰਿਹਾ ਉਹ ਗਲਤ ਆ। ਆਪਣੇ ਆਗੂ ਦੇ ਡਰੈਸ ਦੀ ਨਾ, ਜਿਹੜੇ ਕੱਪੜੇ ਪਾਉਂਦੇ ਨੇ ਉਹਨਾਂ ਦੀ ਕਾਪੀ ਨਾ ਕਰੋ, ਉਹਨਾਂ ਦੀ ਲਾਈਫ ਦੀ ਕਾਪੀ ਨਾ ਕਰੋ, ਬਲਕਿ ਜਿਹੜਾ ਉਹ ਵਿਸ਼ਵਾਸ ਕਰਦੇ ਨੇ ਉਸ ਵਿਸ਼ਵਾਸ ਦੀ ਰੀਸ ਕਰੋ ਕਿ ਇਹਨਾਂ ਨੇ ਪ੍ਰਭੂ ਤੇ ਵਿਸ਼ਵਾਸ ਕਰਕੇ, ਸਾਡੇ ਆਗੂ ਨੇ ਪ੍ਰਭੂ ਤੇ ਵਿਸ਼ਵਾਸ ਕਰਕੇ ਕਿੰਨੀ ਬਰਕਤ ਪਾਈ ਆ, ਤੇ ਮੈਂ ਵੀ ਇੱਦਾਂ ਦਾ ਵਿਸ਼ਵਾਸ ਕਰਕੇ ਪ੍ਰਭੂ ਕੋਲੋਂ ਬਰਕਤ ਪਾਉਣੀ। ਮੇਰੀ ਰੀਸ ਨਹੀਂ ਕਰਨੀ, ਮੇਰੇ ਵਿਸ਼ਵਾਸ ਦੀ ਰੀਸ ਕਰਨੀ। ਪਿਆਰਿਓ, ਇੱਦਾਂ ਬਾਈਬਲ 'ਚ ਲਿਖਿਆ, ਅਸੀਂ ਕਿਸੇ ਹੋਰ ਤਰੀਕੇ ਨਾਲ ਕਰਦੇ ਹਾਂ। ਹੁਣ ਜੋ ਚੱਲਦਾ ਪਿਆ ਉਹ ਕਾਪੀ ਚੱਲਦੀ ਪਈ, ਉਹ ਸਭ ਡੁਪਲੀਕੇਟ ਕਾਪੀ ਚੱਲਦੀ ਪਈ। ਇੱਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਜਿਨ੍ਹਾਂ ਨੇ ਤੁਹਾਡੀਆਂ ਜਾਨਾਂ ਦਾ ਲੇਖਾ ਦੇਣਾ। ਜੇ ਉਹ ਵਚਨ 'ਚੋਂ ਕੁਝ ਸਮਝਾਉਂਦੇ ਨੇ ਜਾਂ ਤੁਹਾਨੂੰ ਕੁਝ ਸਮਝਾਉਂਦੇ ਨੇ ਤਾਂ ਤੁਸੀਂ ਉਸ ਗੱਲ ਨੂੰ ਮੰਨਣਾ। ਉਹਨੂੰ ਕੀ ਕਹਿੰਦੇ ਆ? ਆਗਿਆਕਾਰੀ। ਉਹ ਕੀ ਆ? ਬੋਲੀ ਜਾਣ ਡੇ, ਮੈਨੂੰ ਪਤਾ ਕਿੰਨੇ ਕੁ ਆਗਿਆਕਾਰੀ ਕਰਦੇ ਆ, ਉਹ ਤਾਂ ਮੈਨੂੰ ਪਤਾ ਆਗਿਆਕਾਰੀ ਕਿੰਨੀ ਕੁ ਕਰਦੇ ਆ। ਮੱਤੀ ਦੀ ਅੰਜੀਲ ਇੱਕੀ ਪਾਠ ਅਠਾਈ ਵਚਨ, ਅਠਾਈ ਉਨੱਤੀ ਤੀਹ ਪੜ੍ਹੋ
ਪਰ ਤੁਸੀਂ ਕੀ ਸਮਝਦੇ ਹੋ?
ਜੀ।
ਇੱਕ ਇੱਕ ਮਨੁੱਖ ਦੇ ਦੋ ਪੁੱਤਰ ਸਨ।
ਤੁਸੀਂ ਕੀ ਸਮਝਦੇ ਹੋ? ਯੀਸ਼ੂ ਮਸੀਹ ਨੇ ਕਿਹਾ ਇੱਕ ਮਨੁੱਖ ਦੇ ਦੋ ਪੁੱਤਰ ਸਨ।
ਅਤੇ ਉਹ ਪਹਿਲੇ ਦੇ ਕੋਲ ਆਣ ਕੇ ਬੋਲਿਆ,
ਪਹਿਲੇ ਨੂੰ ਕੋਲ ਆਣ ਕੇ ਬੋਲਿਆ, ਜਾ,
ਪੁੱਤਰ ਜਾ, ਅੱਜ ਅੰਗੂਰੀ ਬਾਗ ਵਿੱਚ ਕੰਮ ਕਰ।
ਮੈਂ ਅੰਗੂਰੀ ਬਾਗ ਲਾਇਆ ਵਾ ਤੇ ਜਾ ਕੇ ਅੱਜ ਬਾਗ ਦੇ ਵਿੱਚ ਕੰਮ ਕਰ।
ਅਤੇ ਉਸਨੇ ਉੱਤਰ ਦਿੱਤਾ, ਮੇਰਾ ਜੀ ਨਹੀਂ ਕਰਦਾ, ਜੀ ਨਹੀਂ ਕਰਦਾ।
ਉਹਨੇ ਉੱਤਰ ਦਿੱਤਾ, ਕੀ ਕਹਿੰਦਾ? ਮੇਰਾ ਮੇਰਾ ਦਿਲ ਨਹੀਂ ਕਰਦਾ ਪਿਤਾ ਜੀ, ਮੇਰਾ ਨਹੀਂ ਦਿਲ ਕਰਦਾ ਕਿ ਮੈਂ ਬਾਗ 'ਚ ਜਾ ਕੇ ਅੱਜ ਕੰਮ ਕਰਾਂ। ਹਾਂ,
ਪਰ ਪਿੱਛੋਂ ਪਛਤਾ ਕੇ ਪਛਤਾ ਕੇ ਗਿਆ।
ਤੇ ਮਗਰੋਂ ਪਛਤਾਇਆ, ਯਾਰ ਮੈਂ ਆਪਣੇ ਪਿਤਾ ਨੂੰ ਐਵੇਂ ਹੀ ਇਨਕਾਰੀ ਕਰ ਦਿੱਤੀ ਹੈ, ਮੈਨੂੰ ਤਾਂ ਕੰਮ ਤੇ ਜਾਣਾ ਚਾਹੀਦਾ। ਬਾਅਦ 'ਚ ਪਛਤਾਇਆ ਤੇ ਕੰਮ ਤੇ ਚਲਾ ਗਿਆ। ਹਾਂ,
ਫਿਰ ਦੂਏ ਦੇ ਕੋਲ ਆਣ ਕੇ ਇਹੋ ਹੀ ਕਿਹਾ।
ਉਹਨੇ ਦੂਜੇ ਨੂੰ ਆਣ ਕੇ ਕਿਹਾ ਵੀ ਤੂੰ ਅੰਗੂਰੀ ਬਾਗ 'ਚ ਜਾ।
ਅਤੇ ਉਸਨੇ ਉੱਤਰ ਦਿੱਤਾ, ਚੰਗਾ ਜੀ, ਪਰ ਗਿਆ ਨਾ,
ਉਹਨੇ ਉੱਤਰ ਦਿੱਤਾ, ਕਹਿੰਦਾ ਮੈਂ ਜਾਊਂਗਾ, ਚੰਗਾ ਜੀ, ਪਰ ਪਰ ਗਿਆ ਨਾ।
ਗਿਆ ਨਾ। ਸੋ ਇਹਨਾਂ ਦੋਹਾਂ ਵਿੱਚੋਂ ਕਿਹਨੇ ਪਿਤਾ ਦੀ ਮਰਜ਼ੀ ਪੂਰੀ ਕੀਤੀ?
ਹਾਂ, ਹੁਣ ਦੱਸੋ ਇਹਨਾਂ ਦੋਵਾਂ ਚੋਂ ਕਿਹਨੇ ਆਗਿਆਕਾਰੀ ਕੀਤੀ, ਕਿਹਨੇ ਮਰਜ਼ੀ ਪੂਰੀ ਕੀਤੀ?
ਇੱਥੇ ਲਿਖਿਆ, ਪੜੋ।
ਉਹਨਾਂ ਆਖਿਆ, ਪਹਿਲੇ ਨੇ।
ਉਹਨਾਂ ਆਖਿਆ, ਪਹਿਲੇ ਨੇ।
ਯਿਸੂ ਨੇ ਉਹਨਾਂ ਨੂੰ ਆਖਿਆ,
ਯੀਸ਼ੂ ਨੇ ਉਹਨਾਂ ਨੂੰ ਕਿਹਾ,
ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਮਸੂਲੀਆਂ ਤੇ ਕੰਜਰੀਆਂ ਤੁਹਾਡੇ ਨਾਲੋਂ ਪਹਿਲਾਂ ਪਰਮੇਸ਼ਰ ਦੇ ਰਾਜ ਵਿੱਚ ਜਾਂਦੇ ਹਨ।
ਮੈਂ ਤੁਹਾਨੂੰ ਸੱਚ ਕਹਿਣਾ, ਹਾਂ ਹਾਂ
ਕਿਉਂ ਜੋ ਯੂਹੰਨਾ ਧਰਮ ਦੇ ਰਾਹੀਂ।
ਬਸ ਬਸ ਬਸ। ਇਹਨਾਂ ਦੋਵਾਂ ਚੋਂ ਪਹਿਲੇ ਨੇ ਆਗਿਆਕਾਰੀ ਕੀਤੀ, ਕਿਉਂਕਿ ਉਹ ਗਿਆ। ਉਹਨੇ ਮਨਾ ਕੀਤਾ ਕਿ ਮੇਰਾ ਦਿਲ ਨਹੀਂ ਕਰਦਾ, ਪਰ ਫਿਰ ਉਹ ਪਛਤਾਇਆ ਕਿ ਨਹੀਂ ਯਾਰ, ਗਲਤ ਗੱਲ ਆ, ਮੈਨੂੰ ਜਾਣਾ ਚਾਹੀਦਾ, ਮੈਨੂੰ ਆਗਿਆਕਾਰੀ ਕਰਨੀ ਚਾਹੀਦੀ। ਪਰ ਉਹ ਗਿਆ, ਉਹਨੇ ਕੀਤੀ ਆਗਿਆਕਾਰੀ, ਉਹ ਬਾਗ 'ਚ ਗਿਆ। ਦੂਜਾ ਕੀ ਕਹਿੰਦਾ ਵਾ? ਦੂਜਾ ਥੋੜਾ ਹੇਰਾ ਫੇਰੀ ਮਾਰਨ ਵਾਲਾ। ਹਾਂ, ਕੀ ਕਹਿੰਦਾ? ਮੂੰਹ ਤੇ ਕੀ ਕਹਿੰਦਾ? ਪਾਸਟਰ ਜੀ ਕਰਾਂਗੇ, ਪਾਸਟਰ ਜੀ ਠੀਕ ਹੈ, ਜੋ ਤੁਸੀਂ ਕਿਹਾ ਉਦਾਂ ਹੀ ਕਰਦੇ। ਇਹਨੂੰ ਆਗਿਆਕਾਰੀ ਕਹਿੰਦੇ ਆ? ਇਹ ਅਣਆਗਿਆਕਾਰੀ ਹੈ। ਪਰਮੇਸ਼ਵਰ ਚਾਹੁੰਦੇ ਨੇ ਕਿ ਤੁਸੀਂ ਆਗਿਆਕਾਰੀ ਦੇ ਵਿੱਚ ਰਹੋ। ਯੀਸ਼ੂ ਮਸੀਹ ਨੇ ਆਪਣੇ ਪਿਤਾ ਦੀ ਆਗਿਆਕਾਰੀ ਕੀਤੀ। ਬੱਚੇ, ਅਸੀਂ ਸਕੂਲ 'ਚ ਐਪਲੀਕੇਸ਼ਨ ਲਿਖਦੇ ਹੁੰਦੇ ਸਾਂ, ਛੁੱਟੀ ਲੈਣੀ ਤੇ ਝੂਠੀ ਛੁੱਟੀ ਲੈਣੀ, ਹਾਂ, ਐਵੇਂ ਝੂਠ ਬੋਲ ਕੇ, ਮੈਂ ਜੀ ਬੜਾ ਬਿਮਾਰ ਆ, ਉਹਦੀ ਤੇ ਐਂਡ 'ਚ ਲਿਖਣਾ ਆਪ ਜੀ ਦਾ ਆਗਿਆਕਾਰ, ਆਪ ਜੀ ਦਾ ਆਗਿਆਕਾਰ। ਤੁਸੀਂ ਦੇਖ ਲਓ ਹੁਣ, ਅਸੀਂ ਵੀ ਇਦਾਂ ਹੀ ਕਰਦੇ ਪਏ ਹਾਂ, ਅਸੀਂ ਵੀ ਇਸ ਰੀਤੀ ਨਾਲ ਕਰਦੇ ਪਏ ਹਾਂ, ਆਗਿਆਕਾਰੀ ਨਹੀਂ ਕਰਦੇ ਪਏ। ਜੇ ਆਗੂ ਕੋਈ ਗੱਲ ਸਿਖਾਉਂਦਾ ਤਾਂ ਉਸ ਗੱਲ ਨੂੰ ਸਿੱਖਣ ਦੀ ਬਜਾਏ, ਉਸ ਗੱਲ ਨੂੰ ਮੰਨਣ ਦੀ ਬਜਾਏ ਆਗਿਆਕਾਰੀ ਕਰ ਨਹੀਂ ਕਰਦੇ, ਅਣਆਗਿਆਕਾਰੀ ਕਰਦੇ ਆ, ਇਗਨੋਰ ਕਰਦੇ ਆ। ਆਦਮ ਹਵਾ ਨੂੰ ਪਰਮੇਸ਼ਰ ਨੇ ਆਗਿਆ ਦਿੱਤੀ ਕਿ ਵਧੋ ਫੁੱਲੋ, ਧਰਤੀ ਨੂੰ ਭਰ ਦੋ। ਚੰਗੀ ਗੱਲ ਆ, ਵਧੇ ਫੁੱਲੇ ਤੇ ਧਰਤੀ ਨੂੰ ਭਰ ਦੋ, ਪਰ ਇੱਕ ਮੇਰਾ ਕਹਿਣਾ ਮੰਨਣਾ, ਆਗਿਆਕਾਰੀ ਕਰਨੀ ਆ, ਐਸ ਫਲ ਤੋਂ ਨਹੀਂ ਖਾਣਾ ਜਿੱਤੋਂ ਮੈਂ ਤੁਹਾਨੂੰ ਮਨਾ ਕਰਦਾ, ਭਲਾਈ ਬੁਰਾਈ ਦੇ ਫਲ ਤੋਂ ਨਹੀਂ ਖਾਣਾ। ਉਹਨਾਂ ਨੇ ਆਗਿਆ ਮੰਨੀ? ਦੱਸੋ ਆਗਿਆਕਾਰ ਪੁੱਤਰੋ, ਮੰਨੀ ਗੱਲ? ਨਹੀਂ ਮੰਨੀ, ਉਹਨਾਂ ਨੇ ਆਗਿਆਕਾਰੀ ਨਹੀਂ ਕੀਤੀ। ਆਗਿਆਕਾਰੀ ਨਾ ਕਰਨ ਦੇ ਬਦਲੇ ਉਹਨਾਂ ਨੂੰ ਕੀ ਹੋਇਆ ਕਿ ਉਹ ਪ੍ਰਭੂ ਦੇ ਉਸ ਅਦਨ ਦੀ ਵਾਟਿਕਾ ਚੋਂ ਬਾਹਰ ਚਲੇ ਗਏ। ਉਹਨਾਂ ਨੂੰ ਬਾਹਰ ਜਾਣਾ ਪਿਆ, ਦੁੱਖ ਭੋਗਣਾ ਪੈ ਗਿਆ ਉਹਨਾਂ ਨੂੰ, ਕਸ਼ਟ ਭੋਗਣਾ ਪੈ ਗਿਆ, ਕਿਉਂਕਿ ਉਹਨਾਂ ਨੇ ਆਗਿਆਕਾਰੀ ਨਹੀਂ ਕੀਤੀ।
ਅਗਰ ਤੁਸੀਂ ਆਪਣੇ ਪਰਮੇਸ਼ਰ ਦੇ ਵਚਨਾਂ ਦੀ ਆਗਿਆਕਾਰੀ ਕਰਦੇ ਹੋ, ਆਪਣੇ ਪਰਮੇਸ਼ਰ ਦਾ ਕਹਿਣਾ ਮੰਨਦੇ ਹੋ, ਉਹਦੇ ਹੁਕਮਾਂ ਤੇ ਚੱਲਦੇ ਹੋ, ਵਿਧੀਆਂ ਤੇ ਚੱਲਦੇ ਹੋ, ਉਹਦੀ ਆਗਿਆਵਾਂ ਨੂੰ ਮੰਨਦੇ ਹੋ, ਤੇ ਤੁਹਾਡਾ ਪਰਮੇਸ਼ਰ ਤੁਹਾਨੂੰ ਬਰਕਤਾਂ ਤੇ ਬਰਕਤਾਂ ਦੇਵੇਗਾ, ਬਲਕਿ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਤੇ ਸਾਡੇ ਜੀਵਨ ਦੇ ਵਿੱਚ ਆਗਿਆਕਾਰੀ ਨਹੀਂ ਆ, ਅਸੀਂ ਆਗਿਆਕਾਰੀ ਕਰਦੇ ਨਹੀਂ ਆ, ਪਰ ਸਾਨੂੰ ਕਰਨੀ ਚਾਹੀਦੀ ਆ ਪਿਆਰਿਓ। ਉਹਦੀ ਆਗਿਆ ਨੂੰ ਮੰਨੋ ਕਿ ਪਰਮੇਸ਼ਰ ਤੁਹਾਨੂੰ ਕੀ ਕਹਿ ਰਿਹਾ, ਪਰਮੇਸ਼ਰ ਤੁਹਾਨੂੰ ਕੀ ਸਿਖਾਉਣਾ ਚਾਹੁੰਦੇ ਨੇ, ਉਸ ਗੱਲ ਨੂੰ ਮੰਨੋ। ਆਪਣੇ ਆਗੂਆਂ ਦੀ ਆਗਿਆਕਾਰੀ ਕਰੋ। ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਕਦੇ ਗਲਤ ਸਿੱਖਿਆ ਨਹੀਂ ਦਿੰਦਾ। ਉਹ ਗਲਤ ਸਿੱਖਿਆ ਨਹੀਂ ਦਿੰਦਾ, ਸਿੱਖਿਆ ਠੀਕ ਹੀ ਦਿੰਦੇ ਆ। ਜੈਨੇਟਿਕ ਅਸਰ ਬੱਚੇ 'ਚ ਜਾਂਦਾ ਵਾ, ਬਲੱਡ 'ਚੋਂ। ਬੇਟੀਆਂ ਜ਼ਿਆਦਾ ਮਾਂ ਤੇ ਜਾਣਗੀਆਂ ਤੇ ਬੇਟੇ ਬਾਪ ਤੇ ਜਾਣਗੇ। ਜੈਨੇਟਿਕ ਪ੍ਰਭਾਵ ਉਹ 'ਚ ਜਾਂਦਾ, ਪਰ ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਗਲਤ ਸਿੱਖਿਆ ਨਹੀਂ ਦਿੰਦਾ। ਪਰ ਜਿਹਦੇ ਜੈਨੇਟਿਕ ਵਿੱਚ ਜੇ ਉਹਦੇ ਪਿਤਾ ਦੇ ਵਿੱਚ ਜਾਂ ਮਾਤਾ ਦੇ ਵਿੱਚ ਕੁਛ ਗਲਤ ਸਿੱਖਿਆ ਪਾਈ ਜਾਂਦੀ ਆ, ਤਾਂ ਉਹਨੂੰ ਸਿਖਾਉਣ ਦੀ ਲੋੜ ਨਹੀਂ ਪੈਂਦੀ, ਉਹ ਆਟੋਮੈਟਿਕ ਹੀ ਬੱਚੇ ਦੇ ਵਿੱਚ ਆ ਜਾਂਦੀ, ਆਪਣੇ ਆਪ ਹੀ ਉਹ ਟਰਾਂਸਫਰ ਹੋ ਜਾਂਦੀ ਹੈ, ਆਪਣੇ ਆਪ ਹੀ ਉਹ 'ਚ ਚਲੇ ਜਾਂਦੀ ਹੈ। ਪਰ ਜੇ ਤੁਸੀਂ ਬਦਲ ਜਾਂਦੇ ਹੋ, ਮਸੀਹ ਵਿੱਚ ਆ ਜਾਂਦੇ ਹੋ, ਮਸੀਹ ਨੂੰ ਮੁਕਤੀਦਾਤਾ ਗ੍ਰਹਿਣ ਕਰ ਲੈਂਦੇ ਹੋ, ਤੌਬਾ ਕਰਕੇ ਬਪਤਿਸਮਾ ਲੈਂਦੇ ਹੋ, ਆਪਣੇ ਪਾਪਾਂ ਤੋਂ ਪਸ਼ਚਾਤਾਪ ਕਰਦੇ ਹੋ, ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਔਲਾਦ ਪੈਦਾ ਹੁੰਦੀ ਆ, ਉਹ ਪਵਿੱਤਰ ਪੈਦਾ ਹੁੰਦੀ ਆ, ਕਿਉਂਕਿ ਤੁਸੀਂ ਪਵਿੱਤਰਤਾ ਦੇ ਵਿੱਚ ਆ ਜਾਂਦੇ ਹੋ। ਫਿਰ ਇੱਦਾਂ ਹੁੰਦਾ, ਫਿਰ ਇਸ ਤਰ੍ਹਾਂ ਤੁਹਾਡੇ ਜੀਵਨ 'ਚ ਆਸ਼ੀਰਵਾਦ ਆਉਂਦਾ, ਫਿਰ ਇਸ ਤਰ੍ਹਾਂ ਤੁਸੀਂ ਬਰਕਤ ਪਾਉਂਦੇ ਹੋ। ਸੁਣੋ, ਅੱਜ ਦੇ ਸਮੇਂ ਦੇ ਵਿੱਚ ਪਾਣੀ ਪੀਓ ਪੁਣ ਕੇ ਤੇ ਆਗੂ ਲੱਭੋ ਚੁਣ ਕੇ। ਅੱਜ ਦੇ ਸਮੇਂ 'ਚ ਅੱਜ ਦੇ ਸਮੇਂ 'ਚ ਇੱਦਾਂ ਹੁਣ ਜੋ ਸਿਸਟਮ ਚੱਲਦਾ ਪਿਆ ਹੈ, ਉਹ ਅਣਆਗਿਆਕਾਰੀ ਦੇ ਪੁੱਤਰ ਜ਼ਿਆਦਾ ਨੇ, ਅਣਆਗਿਆਕਾਰ ਜ਼ਿਆਦਾ ਨੇ, ਕ੍ਰੋਧ ਦੇ ਪੁੱਤਰ ਜ਼ਿਆਦਾ ਨੇ, ਕ੍ਰੋਧ ਦੇ ਬੱਚੇ ਜ਼ਿਆਦਾ ਨੇ। ਬੇਟਾ ਹਿਲਾ ਨਾ, ਡਿਸਟਰਬ ਨਾ ਕਰ ਹੁਣ। ਕ੍ਰੋਧ ਦੇ ਬੱਚੇ ਜ਼ਿਆਦਾ ਨੇ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਬਾਰ-ਬਾਰ ਸਿਖਾਉਂਦਾ ਤੇ ਸਮਝਾਉਂਦਾ ਹੈ ਕਿ ਤੁਸੀਂ ਕਿਸ ਰੀਤੀ ਨਾਲ ਆਪਣੇ ਜੀਵਨ ਨੂੰ ਬਸ਼ਰ ਕਰੋਗੇ, ਕਿਸ ਰੀਤੀ ਦੇ ਨਾਲ ਤੁਸੀਂ ਜੀਵਨ ਨੂੰ ਗੁਜ਼ਾਰੋਗੇ ਮਸੀਹ ਦੇ ਵਿੱਚ, ਔਰ ਕਿਸ ਤਰ੍ਹਾਂ ਤੁਸੀਂ ਪ੍ਰਭੂ ਦੀ ਵਡਿਆਈ ਕਰੋਗੇ, ਕਿਵੇਂ ਤੁਸੀਂ ਪਰਮੇਸ਼ਰ ਦੀ ਮਹਿਮਾ ਦੇ ਵਿੱਚ ਅੱਗੇ ਵਧਦੇ ਹੋ ਔਰ ਉਸ ਦੀ ਸਾਮਰਥ ਨੂੰ ਪਾਉਂਦੇ ਹੋ। ਪਵਿੱਤਰ ਬਾਈਬਲ ਇਹ ਤੁਹਾਨੂੰ ਮੈਨੂੰ ਸਿਖਾਉਂਦੀ ਆ। ਪੜ੍ਹੋ ਅਫਸੀਆਂ ਦੋ ਪਾਠ ਦੋ ਵਚਨ, ਇਫਸੀਆਂ ਦੋ ਪਾਠ ਦੋ ਵਚਨ।
ਜਿਨ੍ਹਾਂ ਦੇ ਵਿੱਚ ਤੁਸੀਂ ਇਸ ਸੰਸਾਰ ਦੇ ਵਿਹਾਰ ਅਨੁਸਾਰ ਹਵਾਈ ਇਖਤਿਆਰ ਦੇ ਸਰਦਾਰ ਦੇ ਅਰਥਾਤ ਉਸ ਰੂਹ ਦੇ ਅਨੁਸਾਰ ਅੱਗੇ ਚੱਲਦੇ ਸੋ, ਜਿਹੜੀ ਹੁਣ ਅਣਆਗਿਆਕਾਰੀ ਦੇ ਪੁੱਤਰਾਂ ਵਿੱਚ ਅਸਰ ਕਰਦੀ ਹੈ।
ਹੂੰ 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 ਹੁਣ ਸ਼ੈਤਾਨੀ ਪ੍ਰਭਾਵ ਜਿਹੜਾ ਵਾ ਅਣ ਆਗਿਆਕਾਰੀ ਦੇ ਪੁੱਤਰਾਂ ਵਿੱਚ ਅਸਰ ਕਰਦੀ ਹੈ। ਜਿਹੜੇ ਅਣ ਆਗਿਆਕਾਰ ਨੇ, ਜਿਹੜੇ ਆਗਿਆਕਾਰੀ ਨਹੀਂ ਕਰਦੇ, ਸ਼ੈਤਾਨੀ ਪਾਵਰ ਲਿਖਿਆ ਜਿਨ੍ਹਾਂ ਦੇ ਵਿੱਚ ਤੁਸੀਂ ਸੰਸਾਰ ਦੇ ਵਿਹਾਰ ਅਨੁਸਾਰ ਹਵਾਈ ਇਖਤਿਆਰ ਦੇ ਸਰਦਾਰ ਦੇ ਅਰਥਾਤ ਉਸ ਰੂਹ ਦੇ ਅਨੁਸਾਰ ਚੱਲਦੇ ਸੋ। ਇੱਥੇ ਸ਼ੈਤਾਨ ਦੀ ਗੱਲ ਕੀਤੀ ਗਈ ਹੈ। ਪਹਿਲੇ ਅਸੀਂ ਸ਼ੈਤਾਨੀ ਤਾਕਤਾਂ ਦੀ ਮਦਦ ਨਾਲ ਚੱਲਦੇ ਸਾਂ, ਪਰ ਜਦੋਂ ਅਸੀਂ ਪ੍ਰਭੂ 'ਚ ਆ ਜਾਂਦੇ ਹਾਂ ਤੇ ਉਦੋਂ ਅਸੀਂ ਪਰਮੇਸ਼ਰ ਦੀ ਇੱਛਾ ਨਾਲ ਚੱਲਦੇ ਹਾਂ। ਪਰ ਇੱਥੇ ਲਿਖਿਆ ਕਿ ਉਹਦਾ ਅਸਰ, ਉਹ ਸ਼ੈਤਾਨੀ ਆਤਮਾਵਾਂ ਦਾ ਅਸਰ ਕਿਹਨਾਂ ਤੇ ਪੈਂਦਾ? ਜਿਹੜੇ ਅਣਆਗਿਆਕਾਰ ਨੇ, ਜਿਹੜੇ ਆਗਿਆਕਾਰੀ ਨਹੀਂ ਕਰਦੇ, ਅਣਆਗਿਆਕਾਰ ਨੇ, ਉਹਨਾਂ ਦੇ ਉੱਤੇ ਉਹ ਚੀਜ਼ ਕੀ ਕਰਦੀ ਆ? ਅਸਰ ਕਰਦੀ ਆ। ਸ਼ੈਤਾਨੀ ਤਾਕਤਾਂ ਦੀ, ਸ਼ੈਤਾਨੀ ਤਾਕਤਾਂ ਉਹਨਾਂ ਤੇ ਅਸਰ ਕਰਦੀਆਂ ਨੇ, ਪ੍ਰਭਾਵ ਪਾਉਂਦੀਆਂ ਨੇ। ਸ਼ੈਤਾਨ ਨੂੰ ਪਤਾ ਲੱਗ ਗਿਆ ਕਿ ਇਹ ਆਪਣੇ ਪਿਤਾ ਦੀ ਅਣਆਗਿਆਕਾਰੀ ਕਰ ਸਕਦੇ ਆ, ਆਦਮ ਤੇ ਹਵਾ, ਔਰ ਉਹ ਕਬਜ਼ੇ 'ਚ ਆ ਗਏ, ਉਹ ਫੜ ਲਏ ਗਏ, ਉਹਨਾਂ ਨੂੰ ਫੜ ਲਿਆ। ਦੁਸ਼ਟ ਆਤਮਾ ਤੁਹਾਨੂੰ ਕਦੀ ਤੰਗ ਨਹੀਂ ਕਰਨਗੀਆਂ, ਕਦੀ ਪਰੇਸ਼ਾਨ ਨਹੀਂ ਕਰਨਗੀਆਂ, ਕਦੀ ਬਿਮਾਰੀ ਨਹੀਂ ਲਾਉਣਗੀਆਂ, ਕਲੇਸ਼ ਨਹੀਂ ਲਾਉਣਗੀਆਂ, ਜੇ ਤੁਹਾਡੇ ਜੀਵਨ 'ਚ ਅਣਆਗਿਆਕਾਰੀ ਨਹੀਂ ਹੈ। ਤੇ ਤੁਸੀਂ ਆਗਿਆਕਾਰ ਬਣੋ ਆਪਣੇ ਪਰਮੇਸ਼ਰ ਦੇ, ਆਪਣੇ ਆਗੂਆਂ ਦੇ। ਦੁਸ਼ਟ ਆਤਮਾ ਤੁਹਾਡੇ ਤੋਂ ਡਰਨਗੀਆਂ, ਭੱਜਣਗੀਆਂ, ਨੇੜੇ ਨਹੀਂ ਆਉਣਗੀਆਂ। ਪਰ ਜੋ ਦੁਸ਼ਟ ਆਤਮਾ ਵੇਖਦੇ ਕਿ ਇਹ ਬੰਦਾ ਅਣਆਗਿਆਕਾਰ ਆ, ਇਹ ਅਣਆਗਿਆਕਾਰੀ ਕਰਦਾ ਵਾ, ਇਹ ਆਗਿਆਕਾਰੀ ਨਹੀਂ ਕਰਦਾ, ਉਦੋਂ ਦੁਸ਼ਟ ਆਤਮਾ ਤੁਹਾਡੇ ਤੇ ਅਟੈਕ ਕਰਨਗੀਆਂ, ਤੁਹਾਨੂੰ ਪਰੇਸ਼ਾਨ ਕਰ ਸਕਦੀਆਂ, ਤੁਹਾਨੂੰ ਫੜ ਸਕਦੀਆਂ। ਤੁਸੀਂ ਵੇਖੋ ਸਵਰਗ ਦੇ ਵਿੱਚ ਯੁੱਧ ਹੋਇਆ, ਪ੍ਰਭੂ ਦਾ ਚੰਗਾ ਪੁੱਤਰ, ਬੰਦਗੀ ਕਰਨ ਵਾਲਾ ਪੁੱਤਰ, ਉਹਦੇ ਵਿੱਚ ਘਮੰਡ ਆ ਗਿਆ, ਉਹਦੇ ਜੀਵਨ 'ਚ ਘਮੰਡ ਆ ਗਿਆ, ਉੱਚਾ ਹੋਣਾ ਆ ਗਿਆ ਉਹਦੇ ਜੀਵਨ 'ਚ, ਪਰਮੇਸ਼ਰ ਤੋਂ ਅਲੱਗ ਹੋਣਾ ਆ ਗਿਆ ਕਿ ਮੈਂ ਇਉਂ ਕਰੂੰਗਾ, ਮੈਂ ਇਉਂ ਕਰੂੰਗਾ, ਮੈਂ ਉੱਚਾ ਬਣ ਜਾਊਂਗਾ। ਉਹਦੇ ਕੋਲ ਜਦੋਂ ਚੱਲਦਾ ਸੀ ਤਾਂ ਉਹਦੇ ਪੈਰਾਂ 'ਚ ਡਾਇਮੰਡ ਸੀ, ਹੀਰੇ ਸੀ, ਹੀਰੇ ਮੋਤੀ ਨੀਲ ਮਣੀਆਂ, ਦੁਨੀਆ ਦੇ ਕੀਮਤੀ ਹੀਰੇ ਉਹਦੇ ਕੋਲ ਸੀ। ਸਵੇਰ ਦਾ ਤਾਰਾ ਉਹਨੂੰ ਕਹਿੰਦੇ ਸੀ, ਸਵੇਰ ਦਾ ਤਾਰਾ, ਹੀਰੇ ਮੋਤੀਆਂ ਤੇ ਚੱਲਣ ਵਾਲਾ, ਪੰਖਾਂ ਦੇ ਵਿੱਚ ਸਾਜ਼, ਬਹੁਤ ਖੂਬਸੂਰਤ, ਪਵਿੱਤਰਤਾਈ ਦੇ ਵਿੱਚ ਰਹਿਣ ਵਾਲਾ, ਲੇਕਿਨ ਉਹਦੇ ਜੀਵਨ 'ਚ ਆਹ ਚੀਜ਼ਾਂ ਪਾਈਆਂ ਗਈਆਂ। ਜਦੋਂ ਇਹ ਚੀਜ਼ਾਂ ਪਾਈਆਂ ਗਈਆਂ ਤੇ ਉੱਥੋਂ ਸੁੱਟਿਆ ਗਿਆ ਜ਼ਮੀਨ ਤੇ। ਸੁਧਰਿਆ ਫੇਰ ਨਹੀਂ ਉਹ, ਅਦਨ ਦੇ ਬਾਗ 'ਚ ਆ ਗਿਆ। ਆਦਮ ਹਵਾ ਨੂੰ ਵੀ ਸੁਟਵਾਇਆ, ਸੁਧਰਿਆ ਫੇਰ ਨਹੀਂ ਉਹ। ਯਿਸੂ ਮਸੀਹ ਕੋਲ ਆ ਗਿਆ ਉਹਨੂੰ ਭਰਮਾਉਣ ਲਈ, ਸੁਧਰਿਆ ਫੇਰ ਨਹੀਂ ਉਹ। ਧਰਤੀ ਵਾਸੀਆਂ ਨੂੰ ਤੰਗ ਕਰਨ ਲੱਗ ਪਿਆ, ਡਿਸਟਰਬ ਕਰਨ ਲੱਗ ਪਿਆ ਕਿ ਵੱਧ ਤੋਂ ਵੱਧ ਲੋਕ ਹੁਣ ਮੈਂ ਨਰਕ 'ਚ ਲੈ ਕੇ ਜਾਣੇ ਆ। ਉਦੋਂ ਤੇ ਨਰਕ ਤਿਆਰ ਵੀ ਨਹੀਂ ਹੋਇਆ। ਉਹ ਜਿਵੇਂ ਉਹਦੇ ਜੀਵਨ 'ਚ ਸੁਧਾਰ ਨਹੀਂ ਹੈ ਸ਼ੈਤਾਨ ਦੇ, ਉਹ ਚਾਹੁੰਦਾ ਮੈਂ ਇਹਨਾਂ ਦੇ ਜੀਵਨਾਂ 'ਚ ਵੀ ਅਣਆਗਿਆਕਾਰੀ ਪੈਦਾ ਕਰਦਾ, ਇਹੋ ਜਿਹੀ ਅਣਆਗਿਆਕਾਰੀ ਪੈਦਾ ਕਰਦਾ ਕਿ ਇਹ ਪ੍ਰਭੂ ਦੇ ਵਿੱਚ ਠੀਕ ਨਾ ਚੱਲ ਸਕਣ, ਪ੍ਰਭੂ ਦੀ ਮਹਿਮਾ ਨਾ ਕਰ ਸਕਣ। ਫਿਰ ਸ਼ੈਤਾਨ ਤੁਹਾਡੇ ਉੱਤੇ ਅਟੈਕ ਕਰਦਾ, ਫਿਰ ਜਾਦੂ ਟੋਣਾ ਤੁਹਾਡੇ ਤੇ ਅਟੈਕ ਕਰਦਾ, ਫਿਰ ਪਰੇਸ਼ਾਨੀਆਂ ਬਿਮਾਰੀਆਂ ਤੁਹਾਡੇ ਉੱਤੇ ਅਟੈਕ ਕਰਦੀਆਂ। ਸਮਝ ਆ ਰਹੀ? ਕਿਹਨਾਂ ਨੂੰ ਸਮਝ ਆ ਰਹੀ? ਹਾਲੇਲੂਇਆ। ਫਿਰ ਉਹ ਅਟੈਕ ਕਰਦਾ। ਤੁਸੀਂ ਆਪਣੇ ਪਿਤਾ ਦੇ ਆਗਿਆਕਾਰ ਰਹੋ, ਪਿਤਾ ਤੁਹਾਨੂੰ ਬਚਾਏਗਾ, ਤੁਹਾਡੀ ਮਦਦ ਕਰੇਗਾ। ਅਗਰ ਕੋਈ ਅਗਵਾ ਤੁਹਾਨੂੰ ਕੋਈ ਗੱਲ ਕਹਿੰਦਾ, ਉਹਨੂੰ ਸੁਣੋ, ਲੇਕਿਨ ਅਸੀਂ ਸੁਣਦੇ ਨਹੀਂ, ਅਸੀਂ ਜਿੱਦੀ ਹਾਂ, ਅਸੀਂ ਬਾਰ-ਬਾਰ ਉਹ ਕਰਦੇ ਹਾਂ, ਉਹ ਕਰਦੇ ਹਾਂ, ਉਹ ਕਰਦੇ ਹਾਂ ਜਿਹੜਾ ਨਹੀਂ ਕਰਨਾ ਚਾਹੀਦਾ ਕੰਮ। ਜੇ ਅਗੂਆ ਕਹਿੰਦਾ ਨਾ ਪਿਆਰੋ ਬਚੋ, ਅੱਜ ਦਾ ਸਮਾਂ ਠੀਕ ਨਹੀਂ ਆ। ਮੈਨੂੰ ਇੱਕ ਪ੍ਰਭੂ ਦਾ ਦਾਸ, ਇੱਕ ਬੱਚਾ ਮੈਨੂੰ ਗੱਲ ਦੱਸ ਰਿਹਾ ਸੀ, ਕਹਿੰਦਾ ਮੇਰੇ ਕੋਲ ਇੱਕ ਪਾਸਟਰ ਆ ਗਿਆ, ਪਾਸਟਰ ਆ ਗਿਆ, ਕਹਿੰਦਾ ਮੈਨੂੰ, ਕਹਿੰਦਾ ਮੈਂ ਤੁਹਾਡੇ ਕੋਲ ਕਸਟਮਰ ਭੇਜਾ ਕਰਾਂਗਾ, ਤੇ ਤੁਸੀਂ ਜੋ ਵੀ ਸੋਨੇ ਦਾ ਸਮਾਨ ਦੇਣਾ ਨਾ ਉਹਨਾਂ ਨੂੰ, ਉਹਦੇ ਚੋਂ ਕਮਿਸ਼ਨ ਮੈਨੂੰ ਦੇਣੀ ਆ, ਕੀ ਕਮਿਸ਼ਨ ਦਓਗੇ? ਉਹਨੇ ਕਿਹਾ ਜੀ ਮੈਂ ਤੇ ਕੰਪਨੀ 'ਚ ਲੱਗਾ, ਮੈਂ ਕਮਿਸ਼ਨ ਕੀ ਦੇਣੀ ਤੁਹਾਨੂੰ? ਕੰਪਨੀ ਜਿਹੜੀ ਬ੍ਰਾਂਡ ਵਾਲੇ ਨੇ ਉਹ ਕਮਿਸ਼ਨ ਨਹੀਂ ਦਿੰਦੇ। ਸੋਨੇ ਸੋਨੇ ਦੀ ਜਿਊਲਰੀ ਦੀ ਗੱਲ ਕਰਨ ਡਿਆ ਮੈਂ। ਵੱਡੇ ਵੱਡੇ ਜਿਹੜੇ ਬ੍ਰਾਂਡ ਆ ਉਹ ਨਹੀਂ ਕਰਦੇ। ਉਹ ਉਹ ਲਿਖ ਕੇ ਚੀਜ਼ ਦੇ ਉੱਤੇ ਲਾਇਆ ਹੁੰਦਾ ਕਿ ਇੰਨਾ ਇਹਦੇ 'ਚ ਤਾਂਬਾ ਵਾ, ਇੰਨਾ ਇਹਦੇ 'ਚ ਪਿੱਤਲ ਦੀ ਮਾਤਰਾ ਵਾ, ਇੰਨੀ ਇਹ 'ਚ ਆਹ ਵਾ, ਇੰਨੇ ਕੈਰੇਟ ਗੋਲਡ ਬਣਦਾ ਵਾ। ਪਰ ਆਮ ਜਿਹੜੀ ਨੋਰਮਲ ਦੁਕਾਨਾਂ ਹੁੰਦੀਆਂ ਉੱਥੋਂ ਉੱਥੇ ਦੀ ਕੋਈ ਹਿਸਾਬ ਨਹੀਂ ਹੁੰਦਾ ਕਿ ਕਿੰਨਾ ਕਿੰਨੇ ਪਰਸੈਂਟ ਗੋਲਡ ਆ ਅਤੇ ਕਿੰਨੇ ਪਰਸੈਂਟ ਪਿੱਤਲ ਆ। ਤਾਂ ਹੁੰਦਾ ਸਾਰਿਆਂ 'ਚ ਆ, ਕਿਉਂਕਿ ਪਿਓਰ ਨੂੰ ਪਿਓਰ ਦੀ ਕੋਈ ਚੀਜ਼ ਨਹੀਂ ਤਿਆਰ ਹੁੰਦੀ, ਟੁੱਟ ਜਾਂਦੀ ਹੈ। ਉਹਦੇ 'ਚ ਮਿਕਸ ਕਰਕੇ ਚੀਜ਼ ਨੂੰ ਤਿਆਰ ਕੀਤਾ ਜਾਂਦਾ। ਤੇ ਉਹ ਕਹਿੰਦਾ, ਬੜਾ ਮਸ਼ਹੂਰ ਉਹ ਪਾਸਟਰ ਵੀ ਹੈ ਅਤੇ ਸਿੰਗਰ ਵੀ ਹੈ, ਗਾਉਂਦਾ ਵੀ ਹੈ। ਕਹਿੰਦਾ ਮੇਰੇ ਪੈਰਾਂ ਦੀ ਜਿੰਨੀ ਉਂਗਲੀ ਤੇ ਹੱਥਾਂ ਦੀ ਜਿੰਨੀ ਉਂਗਲੀ ਉਂਗਲੀਆਂ ਨੇ ਨਾ, ਮਹੀਨੇ 'ਚ ਮੈਨੂੰ ਇੰਨੀਆਂ ਮੁੰਦਰੀਆਂ ਪੈਂਦੀਆਂ ਵਾ। ਉਹ ਪਾਸਟਰ ਕਹਿੰਦਾ ਉਹਨੂੰ, ਕਹਿੰਦਾ ਇੰਨੀਆਂ ਮੈਨੂੰ ਮੁੰਦਰੀਆਂ ਪੈਂਦੀਆਂ, ਤਾਂ ਤੁਸੀਂ ਦੱਸੋ ਕਮਿਸ਼ਨ ਕੀ ਦਓਗੇ, ਮੈਂ ਤੁਹਾਡੇ ਕੋਲ ਉਹ ਕਸਟਮਰ ਭੇਜਾਂਗਾ। ਉਹ ਨਾਲ ਰਿਸ਼ਤੇ ਵੀ ਕਰਾਉਂਦਾ। ਪਾਸਟਰਾਂ ਨੇ ਕੰਮ ਫੜਿਆ ਰਿਸ਼ਤੇ ਕਰਾਉਣ ਵਾਲੇ ਹੈਂ। ਉਹ ਲੋਕਾਂ ਨੂੰ ਰੱਬ ਨਾਲ ਜੋੜੋ। ਕੰਮ ਤੇ ਵੀ ਨੇਕੀ ਦਾ ਹੀ ਹੁੰਦਾ, ਪਰ ਵਿਚੋਲਿਆਂ ਨੂੰ ਗਾਲ ਬੜੀ ਪੈਂਦੀ ਬਾਅਦ 'ਚ। ਕਿਤੇ ਮਾੜੀ ਮੋਟੀ ਵੀ ਗਲਤੀ ਹੋ ਗਈ ਤੇ ਵਿਚੋਲੇ ਨੂੰ ਹੀ ਫਿਰ ਵਿਚੋਲੇ ਦੀ ਸੇਵਾ ਹੁੰਦੀ ਹੈ। ਪਰ ਮੈਂ ਹੈਰਾਨ ਆ, ਜਿਹੜੀ ਕਲੀਸਿਆ ਤੋਂ ਪਾਸਟਰ ਹੋਊਗਾ ਉਹਦੀ ਸੋਚ ਕੀ ਆ ਭਲਾ ਗੋਲਡ ਦੀ, ਲਾਲਚ ਦੀ। ਤੇ ਤੁਸੀਂ ਅੱਜ ਦੇ ਸਮੇਂ 'ਚ ਸੋਚਣਾ ਵਾ, ਦੇਖਣਾ ਵਾ ਕਿ ਮੈਂ ਕੀ ਕਰਦਾ ਪਿਆ। ਤੁਸੀਂ ਵੇਖਿਆ ਇਹਨਾਂ ਦਿਨਾਂ 'ਚ ਪ੍ਰਭੂ ਦੇ ਦਾਸਾਂ ਦੀਆਂ ਗ੍ਰੈਂਡ ਐਂਟਰੀਆਂ ਹੋਈਆਂ। ਕਿਹੜੀਆਂ ਐਂਟਰੀਆਂ ਹੋਈਆਂ? ਓਏ ਹੋਏ, ਗ੍ਰੈਂਡ ਹੀ ਪ੍ਰੋਗਰਾਮ ਤੇ ਗ੍ਰੈਂਡ ਹੀ ਐਂਟਰੀਆਂ ਹੋਈਆਂ ਨਾ, ਲਿਖਿਆ ਵੀ ਉੱਤੇ ਗ੍ਰੈਂਡ ਐਂਟਰੀ, ਗ੍ਰੈਂਡ। ਉਹ ਪਿਆਰਿਓ, ਦੁਨੀਆ 'ਚ ਅਗਰ ਕਿਸੇ ਦੀ ਯਰੂਸ਼ਲਮ 'ਚ ਐਂਟਰੀ ਹੋਈ ਆ ਗਧੇ ਤੇ ਸਵਾਰੀ ਕਰਕੇ, ਤਾਂ ਮੇਰੇ ਯਿਸੂ ਮਸੀਹ ਦੀ ਹੋਈ ਹੈ। ਦੁਨੀਆ ਦੀ ਸਭ ਤੋਂ ਵੱਡੀ ਗ੍ਰੈਂਡ ਐਂਟਰੀ, ਕਿਉਂਕਿ ਯਰੂਸ਼ਲਮ ਕੀ ਪੂਰੀ ਦੁਨੀਆ ਨੂੰ ਬਚਾਉਣ ਆਇਆ। ਤੇ ਹੁਣ ਪਾਸਟਰ ਕੀ ਕਹਿੰਦੇ ਨੇ? ਯਿਸੂ ਮਸੀਹ ਤੇ ਗਧੇ ਤੇ ਸਵਾਰੀ ਕਰਕੇ ਆਇਆ ਨਾ, ਮੈਂ ਰੋਲਸ ਰਾਇਸ ਦੇ ਉੱਤੇ ਸਵਾਰੀ ਕਰਕੇ ਆਉਂਗਾ, ਮੇਰੀ ਐਂਟਰੀ ਗ੍ਰੈਂਡ ਹੋਣੀ ਚਾਹੀਦੀ ਹੈ। ਬਚ ਜਾਓ ਜੇ ਬਚਣਾ ਜੇ ਤੇ ਬਚ ਜਾਓ। ਇਹ ਗ੍ਰੈਂਡ ਐਂਟਰੀਆਂ ਕਿਸੇ ਨੂੰ ਸਵਰਗ 'ਚ ਐਂਟਰੀ ਨਹੀਂ ਕਰਨ ਦੇਣਗੀਆਂ। ਸਹੀ ਤਰੀਕੇ ਨਾਲ ਐਂਟਰੀ ਕਰੋ, ਪਰਮੇਸ਼ਵਰ ਦੇ ਰਾਜ 'ਚ ਜਾਓਗੇ ਤੁਸੀਂ। ਤੁਹਾਡੀ ਐਂਟਰੀ ਸਹੀ ਨਹੀਂ ਹੈ ਦੁਨੀਆ 'ਚ, ਸਵਰਗ 'ਚ ਕੀ ਐਂਟਰੀ ਕਰ ਲੋਗੇ ਤੁਸੀਂ, ਦੱਸੋ ਮੈਨੂੰ?
ਗ੍ਰੈਂਡ ਪ੍ਰੋਗਰਾਮ, ਯਿਸੂ ਮਸੀਹ ਪਹਾੜਾਂ ਤੇ ਖਲੋ ਕੇ, ਕੋਈ ਸਪੀਕਰ ਨਹੀਂ ਆ। ਇੱਥੇ ਆਂਦੇ ਆਹ ਵੀ ਲਾ ਦਿਓ, ਉੱਥੇ ਵੀ ਸਪੀਕਰ ਲਾ ਦਿਓ, ਅੱਗੇ ਸਪੀਕਰ, ਪਿੱਛੇ ਸਪੀਕਰ, ਉੱਤੇ ਸਪੀਕਰ, ਇੱਧਰ ਸਪੀਕਰ। ਹਜੇ ਕਹਿੰਦੇ ਬੇਸਾਂ ਵੀ ਇੱਥੇ ਲਾ ਦਿਓ, ਬੇਸਾਂ ਉੱਥੇ ਟੌਪ ਲਾ ਦਿਓ, ਇੱਥੇ ਬੇਸਾਂ ਕਹਿੰਦੇ ਲਾ ਦਿਓ। ਯਿਸੂ ਮਸੀਹ ਦੇ ਟਾਈਮ 'ਚ ਕੋਈ ਸਪੀਕਰ ਨਹੀਂ ਸੀ, ਤਾਂ ਵੀ ਬੰਦਗੀ ਹੁੰਦੀ ਸੀ, ਰੂਹਾਂ ਬਚਦੀਆਂ ਤੇ ਚਮਤਕਾਰ ਹੁੰਦੇ ਸੀ। ਤੁਹਾਡੇ ਟੋਪਾਂ ਨੇ ਤੁਹਾਨੂੰ ਬਚਾਉਣਾ ਨਹੀਂ ਆ, ਬਲਕਿ ਪਰਮੇਸ਼ਰ ਦੀ ਸਹੀ ਬੰਦਗੀ ਕਰਨ ਨਾਲ ਰੂਹਾਂ ਬਚਣਗੀਆਂ ਤੇ ਖੁਦਾ ਦਾ ਕੰਮ ਹੋਏਗਾ। ਮੈਂ ਤੁਹਾਨੂੰ ਕਹਿੰਦਾ, ਵੱਡੇ ਵੱਡੇ ਪ੍ਰੋਗਰਾਮਾਂ 'ਚ ਲੱਖਾਂ ਲੋਕ ਆ ਨਾ, ਤੇ ਦਸ ਹਜ਼ਾਰ ਹੀ ਉੱਥੋਂ ਸਹੀ ਹੋਣਗੇ, ਦਸ ਹਜ਼ਾਰ ਹੀ ਬਸ ਪ੍ਰਭੂ ਨੂੰ ਮੰਨਣ ਵਾਲੇ ਹੋਣਗੇ। ਕਿੰਨਿਆਂ ਨੂੰ ਮੇਰੀ ਗੱਲ ਸਮਝ ਆਉਂਦੀ ਆ? ਕੌੜੀ ਤੇ ਹੈਗੀ ਆ, ਪਰ ਜਿਹਨੂੰ ਸਮਝ ਆ ਗਈ ਉਹ ਬਚੂਗਾ ਵੀ। ਆਗਿਆਕਾਰ ਬਣੋ ਜੇ ਤੁਹਾਡਾ ਆਗੂ ਕੋਈ ਗੱਲ ਸਿਖਾਉਂਦਾ ਤੇ, ਨਹੀਂ ਤੇ ਚਾਰਾ ਤੇ ਲਾ ਕੇ ਰੱਖਿਆ ਹੀ ਆ। ਦੂਜਿਆਂ ਪਾਸਟਰਾਂ ਨੇ ਚਾਰਾ ਲਾ ਕੇ ਰੱਖਿਆ ਤੁਹਾਡੇ ਲਈ, ਤਿਆਰੀ ਕੀਤੀ ਆ। ਚੂਹੇ ਨੂੰ ਫੜਨ ਲਈ ਚਾਰਾ ਲਾਉਂਦੇ ਨਾ, ਕਿੜਕੀ ਰੋਟੀ, ਤੇ ਫਿਰ ਵਿੱਚ ਫਸ ਜਾਂਦਾ। ਤੁਹਾਡੇ ਲਈ ਵੀ ਚਾਰਾ ਰੱਖਿਆ ਉਹਨਾਂ ਨੇ। ਜੇ ਬੰਦਗੀ ਕਰ ਰਹੇ ਹੋ ਨਾ ਤੇ ਟਿਕੇ ਰਹੋ ਤੇ ਬੰਦਗੀ ਕਰੋ। ਇਹ ਸਾਰਾ ਸਿਸਟਮ ਜੋ ਚੱਲ ਰਿਹਾ ਨਾ, ਅਣ ਆਗਿਆਕਾਰੀ ਦੇ ਪੁੱਤਰਾਂ ਉੱਤੇ ਅਸਰ ਕਰਦਾ ਵਾ ਸ਼ੈਤਾਨ ਦਾ ਅਸਰ, ਆਗਿਆਕਾਰੀਆਂ ਦੇ ਉੱਤੇ ਨਹੀਂ ਕਰਦਾ। ਯਿਸੂ ਮਸੀਹ ਕਹਿੰਦਾ ਮੈਂ ਸੇਵਾ ਕਰਵਾਉਣ ਲਈ ਨਹੀਂ ਬਲਕਿ ਸੇਵਾ ਕਰਨ ਆਇਆ ਹਾਂ, ਪੈਰ ਧੋਣ ਆਇਆ, ਸੇਵਾ ਕਰਨ ਆਇਆ, ਆਪਣੀ ਜਾਨ ਦੇਣ ਆਇਆ। ਇੱਕ ਬੰਦਾ ਹੀ ਛੋਟੇ ਜਿਹੇ ਕੱਦ ਦਾ ਯਿਸੂ ਮਸੀਹ ਦੇ ਟਾਈਮ 'ਚ, ਉਹਦਾ ਨਾਂ ਕੀ ਸੀ? ਬੋਲੋ, ਜੱਕੀ। ਕੀ ਹੋਇਆ ਸੀ ਉਹਦੀ ਸਟੋਰੀ ਨਾ ਪਤਾ? ਯਿਸੂ ਮਸੀਹ ਉਹਨੂੰ ਦਿਖਾਈ ਨਹੀਂ ਦੇ ਰਿਹਾ, ਭੀੜ ਬੜੀ ਸੀ, ਤੇ ਉਹਨੂੰ ਵੇਖਣ ਵਾਸਤੇ ਕਿੱਥੇ ਚੜ੍ਹ ਗਿਆ? ਰੁੱਖ ਤੇ ਚੜ੍ਹ ਗਿਆ, ਗੁੱਲਰ ਦੇ ਪੇੜ ਤੇ ਚੜ੍ਹ ਗਿਆ ਉਹ। ਤੇ ਯਿਸੂ ਮਸੀਹ ਨੇ ਸਾਰੀ ਭੀੜ ਛੱਡ ਕੇ ਤੇ ਉਹਦੇ ਕੋਲ ਆ ਗਿਆ ਤੇ ਕੀ ਕਹਿੰਦਾ? ਘਰ ਤੇ ਜਾਣਾ। ਕੀ ਕਿਹਾ ਉਹਨੇ? ਜੱਕੀ। ਯਿਸੂ ਮਸੀਹ ਨੂੰ ਕਿਸੇ ਨੇ ਨਾਂ ਨਹੀਂ ਦੱਸਿਆ ਉਹਦਾ, ਯਿਸੂ ਮਸੀਹ ਦਾ ਨਾਂ ਜਾਣ ਲਿਆ। ਕਹਿੰਦਾ ਜੱਕੀ ਅੱਜ ਅੱਜ ਮੈਂ ਤੇਰੇ, ਜੱਕੀ ਥੱਲੇ ਆ ਜਾ।
ਦੁਨੀਆ ਦੇ ਵਿੱਚ ਤੁਹਾਨੂੰ ਇੰਨੇ ਨਲਾਇਕ ਲੋਕ ਮਿਲਣਗੇ ਜਿਨ੍ਹਾਂ ਨੇ ਕੁੱਤਿਆਂ ਦਾ ਨਾਂ ਜੈਕੀ ਰੱਖਿਆ ਹੁੰਦਾ। ਉਹਨਾਂ ਨੂੰ ਪਤਾ ਥਾਂ ਨਹੀਂ ਹੈਗਾ ਮਾਈਕਲ ਕਿਹਦਾ ਨਾਮ ਆ, ਜੈਕਸਨ ਕਿਹਦਾ ਨਾਮ ਆ। ਜੈਕੀ ਜੱਕੀ ਨੂੰ ਕਹਿੰਦੇ, ਠੀਕ ਹੈ, ਜੱਕੀ ਦਾ ਨਾਮ ਹੈ ਇੰਗਲਿਸ਼। ਸੰਤਾਂ ਦੇ ਨਾਂ ਉਹਨਾਂ ਨੇ ਜਾਨਵਰਾਂ ਦੇ ਰੱਖੇ ਆ। ਐਡੇ ਜਾਨਵਰ ਲੋਕ ਆ ਦੁਨੀਆ 'ਚ, ਇੰਨੇ ਮਹਾ ਨਲਾਇਕ ਲੋਕ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮੈਂ ਕਿਹਦਾ ਨਾਂ ਕਿਹਨੂੰ ਰੱਖ ਰਿਹਾ ਵਾਂ। ਇੰਨੇ ਤੁਹਾਨੂੰ ਨਲਾਇਕ ਮਿਲਣਗੇ ਦੁਨੀਆ 'ਚ ਜਿਨ੍ਹਾਂ ਕੋਲ ਨੌਲੇਜ ਨਹੀਂ ਆ, ਔਰ ਲੈਕ ਆਫ ਨੌਲੇਜ ਦੇ ਕਾਰਨ ਉਹ ਨਾਸ਼ ਹੋ ਸਕਦੇ ਆ, ਪਤਾ ਤੁਹਾਨੂੰ? ਸਿਰਫ ਉਹਨਾਂ ਨੂੰ ਜਾਨਵਰ ਰੱਖ ਕੇ ਜਾਨਵਰਾਂ ਨਾਲ ਜਾਨਵਰ ਬਣਨਾ ਪਸੰਦ ਆ, ਪਰ ਉਹਨੂੰ ਇਹ ਨਹੀਂ ਪਤਾ ਕਿ ਨਾਂ ਮੈਂ ਕਿਹਦਾ ਰੱਖਿਆ, ਕੀ ਰੱਖਿਆ ਵਾ। ਉਹ ਸੋਚਦੇ ਮੈਂ ਤੇ ਅੰਗਰੇਜ਼ਾਂ ਦਾ ਨਾਂ ਰੱਖਿਆ। ਓਏ, ਅੰਗਰੇਜ਼ਾਂ ਦਾ ਨਾਂ ਨਹੀਂ ਰੱਖਿਆ, ਤੁਸੀਂ ਕਿਸੇ ਨਾ ਕਿਸੇ ਰੱਬ ਦੇ ਸੰਤ ਦਾ ਨਾਂ ਰੱਖ ਦਿੱਤਾ ਵਾ ਤੇ ਤੁਹਾਨੂੰ ਪਤਾ ਹੀ ਨਹੀਂ ਹੈਗਾ। ਇਸ ਲਈ ਚਲੋ ਬੇਸ਼ਰਮੀ ਦੀ ਹੱਦ ਹੁੰਦੀ ਆ ਕੋਈ, ਪਰ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਮੈਂ ਕਰਦਾ ਕੀ ਪਿਆ ਵਾਂ, ਕਿਸ ਰੀਤੀ ਨਾਲ ਮੈਂ ਕੀ ਕਰ ਰਿਹਾ, ਕੀ ਲੱਭਦੇ ਤੁਸੀਂ ਉਹ ਯੱਕੀ ਦੀ ਸਟੋਰੀ ਚੋਂ ਕੀ ਤੁਹਾਨੂੰ ਨਜ਼ਰ ਆਉਂਦਾ, ਦੱਸੋ ਮੈਨੂੰ। ਯਿਸੂ ਮਸੀਹ ਕਹਿੰਦਾ ਉਹਨੂੰ, ਜੱਕੀ ਤੂੰ ਥੱਲੇ ਉਤਰਿਆ, ਤੈਨੂੰ ਤੈਨੂੰ ਨਜਾਤ ਮਿਲੇਗੀ। ਯਿਸੂ ਮਸੀਹ ਕਹਿਣਾ ਚਾਹੁੰਦੇ ਨੇ ਜਕਈ ਨੂੰ, ਤੂੰ ਨਹੀਂ ਲੱਕੜ ਤੇ ਚੜਨਾ, ਤੂੰ ਨਹੀਂ ਸਲੀਬ ਤੇ ਚੜਨਾ, ਤੂੰ ਥੱਲੇ ਆ, ਸਲੀਬ ਤੇ ਮੈਂ ਚੜਨਾ ਵਾ। ਤੂੰ ਥੱਲੇ ਆ, ਸਲੀਬ ਤੇ ਮੈਂ ਚੜਨਾ। ਜੇ ਤੂੰ ਥੱਲੇ ਆਏਗਾ, ਤੇਰੇ ਬਦਲੇ ਮੈਂ ਸਲੀਬ ਤੇ ਚੜੂੰਗਾ, ਤੂੰ ਨਜਾਤ ਪਾਏਗਾ, ਤੂੰ ਮੁਕਤੀ ਪਾਏਗਾ। ਸਲੀਬ ਤੇ ਮੈਂ ਚੜਨਾ ਜੱਕੀ, ਤੇਰੇ ਲਈ ਮੁਕਤੀ ਦਾ ਰਾਹ ਖੋਲਣਾ ਵਾ, ਮੈਂ ਰੁੱਖ ਤੇ ਚੜਨਾ ਵਾ, ਤੂੰ ਨਹੀਂ ਚੜਨਾ। ਤੂੰ ਥੱਲੇ ਆ ਜਾ, ਤੇਰਾ ਕੰਮ ਨਹੀਂ ਚੜਨ ਦਾ, ਤੂੰ ਥੱਲੇ ਆ, ਮੈਂ ਚੜੂੰਗਾ। ਜਿੰਨੀ ਦੇਰ ਤੱਕ ਨੀਵੇਂ ਨਹੀਂ ਨਾ ਹੁੰਦੇ ਗ੍ਰੈਂਡ ਐਂਟਰੀ ਵਾਲੇ, ਕੁਛ ਨਹੀਂ ਬਣਨਾ। ਤੂੰ ਥੱਲੇ ਆ ਬਸ, ਵੇਖ ਕੀ ਬਣਦਾ। ਜਦੋਂ ਤੂੰ ਨੀਵਾਂ ਆਇਆ, ਤੂੰ ਥੱਲੇ ਆਇਆ, ਮੈਂ ਉੱਪਰ ਚੜ੍ਹ ਕੇ ਦਿਖਾਵਾਂਗਾ, ਪੂਰੀ ਦੁਨੀਆ ਵੇਖੇਗੀ। ਤੇਰਾ ਕੰਮ ਲੱਕੜੀ ਤੇ ਚੜ੍ਹਨਾ ਨਹੀਂ ਆ, ਤੇਰਾ ਕੰਮ ਸਲੀਬ ਤੇ ਚੜ੍ਹਨਾ ਨਹੀਂ ਆ, ਮੇਰਾ ਕੰਮ ਤੇਰੇ ਬਦਲੇ ਸਲੀਬ ਤੇ ਚੜ੍ਹਨ ਦਾ। ਔਰ ਜਦੋਂ ਜੱਕੀ ਆ ਗਿਆ ਥੱਲੇ, ਉਦੋਂ ਪ੍ਰਭੂ ਨੇ ਕਿਹਾ ਅੱਜ ਇਸ ਘਰ ਚ ਕੀ ਆਈ ਆ, ਕਿਉਂਕਿ ਥੱਲੇ ਆ ਗਿਆ। ਹੁਣ ਕਦੋਂ ਆਪਣੇ ਉਸ ਈਗੋ ਤੋਂ, ਘਮੰਡ ਤੋਂ ਥੱਲੇ ਆਵਾਂਗੇ ਤੇ ਪ੍ਰਭੂ ਨੂੰ ਮੁਕਤੀਦਾਤਾ ਗ੍ਰਹਿਣ ਨਾ ਕਰਾਂਗੇ? ਪ੍ਰਭੂ ਤੁਹਾਡੇ ਲਈ ਚਮਤਕਾਰ ਕਰਦੇ ਨੇ, ਵੱਡੇ ਵੱਡੇ ਕੰਮ ਕਰਦੇ ਨੇ, ਫਿਰ ਵੀ ਬਹੁਤ ਸਾਰੇ ਲੋਕ ਪ੍ਰਭੂ ਨੂੰ ਆਪਣਾ ਜੀਵਨ ਨਹੀਂ ਦਿੰਦੇ, ਪ੍ਰਭੂ ਦੀ ਮਹਿਮਾ ਨਹੀਂ ਕਰਦੇ। ਬੜੀਆਂ ਗਵਾਹੀਆਂ ਨੇ ਮੇਰੇ ਜੀਵਨ 'ਚ, ਬੜੀਆਂ ਗਵਾਹੀਆਂ ਨੇ।
ਬਹੁਤ ਲੋਕ ਆਉਂਦੇ ਨੇ, ਢੇਰਾਂ ਲੋਕ। ਮੇਰੇ ਕੋਲ ਇੱਕ ਭੈਣ ਆਈ, ਕਹਿੰਦੀ ਬੱਚੇ ਦੀ ਮਿਰਾਸ ਨਹੀਂ ਮਿਲਦੀ। ਇੱਥੇ ਹੀ ਬੈਠੀ ਉਹ, ਦੱਸਣਾ ਨਹੀਂ ਮੈਂ, ਬਸ ਗਵਾਹੀ ਦੇਣੀ ਹੈ। ਮੈਂ ਕਿਹਾ ਖੁਦਾ ਬਾਪ ਦੇਗਾ, ਬੁਲਾ ਆਪਣੇ ਪ੍ਰਾਹੁਣੇ ਨੂੰ। ਦੱਸੋ, ਮੈਂ ਕਿਹਾ ਪ੍ਰਭੂ ਤੁਹਾਨੂੰ ਬੱਚੇ ਦੀ ਮਿਰਾਸ ਦੇਗਾ, ਪ੍ਰਭੂ ਨੂੰ ਮੁਕਤੀਦਾਤਾ ਗ੍ਰਹਿਣ ਕਰੋਗੇ? ਕਹਿੰਦਾ ਹਾਂਜੀ ਕਰ ਲਾਂਗੇ।